ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਬਲਜੀਤ ਪੇਂਟਰ। ਤੁਹਾਡਾ ਸਵਾਗਤ ਹੈ ਮੇਰੇ ਚੈਨਲ Art Gallery 973 ਤੇ। ਇੱਕ ਬੜੀ ਸੋਹਣੀ ਚੀਜ਼ ਤੁਹਾਨੂੰ ਮੈਂ ਦਿਖਾਉਣ ਲੱਗਿਆ ਹੈਗਾ ਲਾਈਵ ਦੇ ਵਿੱਚ। ਸੱਤ ਰੰਗੀ ਪੀਂਘ ਬਣੀ ਹੋਈ ਹੈ ਜੀ, ਦੇਖੋ ਅਸਮਾਨ ਦੇ ਵਿੱਚ। ਦੇਖੋ ਹਲਕੀ ਹਲਕੀ ਆ ਇਹ। ਉਹ ਦੂਜੀ ਸਾਈਡੋਂ ਇੱਧਰੋਂ ਪੂਰੀ ਡਾਰਕ ਆ, ਵੇਖੋ ਜੀ। ਪੂਰੀ ਸੱਤ ਰੰਗੀ ਪੀਂਘ ਆ ਜੀ, ਦੇਖੋ ਜੀ। ਕੁਦਰਤ ਦਾ ਨਜ਼ਾਰਾ ਦੇਖੋ। ਸ਼ੇਅਰ ਕਰ ਦਿਓ ਵੀਡੀਓ ਨੂੰ ਜੀ ਵੱਧ ਤੋਂ ਵੱਧ। ਸੱਤ ਰੰਗੀ ਪੀਂਘ ਦਿਖਾਓ ਜੀ ਬੱਚਿਆਂ ਨੂੰ। ਸੱਤ ਰੰਗੀ ਪੀਂਘ ਇਦਾਂ ਦੀ ਹੁੰਦੀ ਹੈ ਬੱਚਿਓ। ਬਾਕੀ ਹੁਣੇ ਹੁਣੇ ਮੀਂਹ ਪੈ ਕੇ ਹਟਿਆ ਜੀ ਆਪਣਾ ਇਹ ਸਮਾਧ ਭਾਈ ਦੇ ਵਿੱਚ, ਬਾਘਾ ਪੁਰਾਣਾ ਏਰੀਆ। ਮੀਂਹ ਹੁਣੀ ਪੈ ਕੇ ਹਟਿਆ ਗਾ ਵੇ ਮੀਂਹ ਗਰਾਊਂਡ ਦੇ ਵਿੱਚ।